ਉਹ ਅੱਜ ਬੇਹੋਸ਼ੀ ਦੀ ਹਾਲਤ ਵਿੱਚ ਮਿਲੇ ਨੇ। ਬੁਖਾਰ ਇੱਕ ਸੌ ਪੰਜ ਹੈ, ਬੀ ਪੀ ਢਾਈ ਸੌ ਦੇ ਨੇੜੇ ਜਾ ਰਿਹਾ ਹੋਇਆ ਉਹਨਾਂ ਦਾ। ਇਹ ਜੋ ਬੀ ਪੀ ਵੱਧ ਰਿਹਾ, ਆਪਾਂ ਸਭ ਜਾਣਦੇ ਹਾਂ ਕਿ ਕਿਸੇ ਸਮੇਂ ਕੋਈ ਬ੍ਰੇਨ ਹੈਮਰੇਜ ਵੀ ਹੋ ਸਕਦਾ ਜਾਂ ਕੋਈ ਭਾਣਾ ਵਾਪਰ ਸਕਦਾ ਹੈ। ਬੇਅਦਬੀ ਕਰਨ ਵਾਲੀਆਂ ਤਾਕਤਾਂ ਇੰਨੀਆਂ ਕੁ ਜ਼ਿਆਦਾ ਤਾਕਤਵਰ ਨੇ ਕਿ ਉਹ ਪੰਜਾਬ ਸਰਕਾਰ ਨੂੰ ਰੋਕ ਰਹੀਆਂ ਨੇ ਇਹ ਕਾਨੂੰਨ ਬਣਾਉਣ ਤੋਂ। ਕੱਲ੍ਹ ਛੱਬੀ ਜੂਨ ਨੂੰ ਵੀ ਕੈਬਨਿਟ ਦੀ ਮੀਟਿੰਗ ਹੋਈ ਹੈ, ਉਹਦੇ ਵਿੱਚ ਛੋਟੇ-ਛੋਟੇ ਮਸਲਿਆਂ ਬਾਰੇ ਐਕਟ ਬਣਾਏ ਜਾ ਰਹੇ ਨੇ, ਨੋਟੀਫਿਕੇਸ਼ਨ ਜਾਰੀ ਕੀਤੇ ਜਾ ਰਹੇ ਨੇ। ਉਸ ਮੀਟਿੰਗ ਤੋਂ ਇਸ ਤਰ੍ਹਾਂ ਲੱਗਦਾ ਜਿਵੇਂ ਭਾਈ ਗੁਰਜੀਤ ਸਿੰਘ ਨੂੰ ਤੇ ਸਾਨੂੰ ਚਿੜਿਆਇਆ ਜਾ ਰਿਹਾ। ਸਾਨੂੰ ਇਹ ਦੱਸਿਆ ਜਾ ਰਿਹਾ ਕਿ ਦੇਖੋ, ਅਸੀਂ ਕੈਬਨਿਟ ਮੀਟਿੰਗਾਂ ਵੀ ਕਰ ਰਹੇ ਹਾਂ, ਅਸੀਂ ਐਕਟ ਵੀ ਬਣਾ ਰਹੇ ਹਾਂ, ਅਸੀਂ ਕਾਨੂੰਨ ਵੀ ਪਾਸ ਕਰ ਰਹੇ ਹਾਂ, ਪਰ ਜਿਹੜੀ ਤੁਹਾਡੀ ਮੰਗ ਹੈ ਉਹਦੇ ਬਾਰੇ ਅਸੀਂ ਵਿਚਾਰ ਨਹੀਂ ਕਰ ਰਹੇ। ਬੇਅਦਬੀ ਦੇ ਦੋਸ਼ੀਆਂ ਨੂੰ ਤਾਂ ਸਰਕਾਰ ਸਿਕਿਉਰਟੀਆਂ ਦਿੰਦੀ ਹੈ, ਉਹਨਾਂ ਨੂੰ ਬਹੁਤ ਵੱਡੇ ਪੱਧਰ 'ਤੇ ਉਹਨਾਂ ਨੂੰ ਬਚਾਉਣ ਵਾਸਤੇ ਸਰਕਾਰੀ ਤਨਖਾਹਾਂ ਦੇ ਮੁਲਾਜ਼ਮ ਲੱਗਦੇ ਨੇ, ਜੋ ਆਮ ਲੋਕਾਂ ਦੇ ਟੈਕਸ ਨੇ। ਹੁਣ ਦੱਸੋ, ਪੰਜਾਬ ਦੀ ਸਰਕਾਰ ਬੇਅਦਬੀ ਦੇ ਦੋਸ਼ੀਆਂ ਦੇ ਨਾਲ ਹੈ ਜਾਂ ਬੇਅਦਬੀ ਰੋਕਣ ਵਾਲਿਆਂ ਦੇ ਨਾਲ ਹੈ? ਜਿਹੜੇ ਸਾਡੇ ਸਿੱਖ ਕੌਮ ਦੇ ਪ੍ਰਚਾਰਕਾਂ, ਸਾਡੇ ਬਾਬਿਆਂ, ਸਾਡੇ ਡੇਰੇਦਾਰਾਂ, ਸਾਡੇ ਬ੍ਰਹਮ ਗਿਆਨੀਆਂ ਕੋਲੇ ਤਾਕਤ ਹੈ, ਉਹ ਚੁੱਪ ਨੇ। ਗੱਲ ਉਹ ਗੁਰਬਾਣੀ ਅਨੁਸਾਰ ਜੀਵਨ ਜਿਉਣ ਤੇ ਉਪਦੇਸ਼ ਦਿੰਦੇ ਨੇ, ਪਰ ਗੁਰਬਾਣੀ ਦੀ ਬੇਅਦਬੀ ਰੋਕਣ ਦੇ ਸੰਘਰਸ਼ ਵਿੱਚ ਆਉਣ ਦੀ ਉਹਨਾਂ ਦੀ ਜੁਰਤ ਨਹੀਂ ਹੈ। ਕਿਸਾਨ ਅੰਦੋਲਨ ਸਮੇਂ ਇੱਕ ਬੇਅਦਬੀ ਦੇ ਦੋਸ਼ੀਆਂ ਦਾ ਨਿਹੰਗ ਸਿੰਘਾਂ ਨੇ ਸੋਧਾ ਲਾ ਕੇ ਉਹਨੂੰ ਕਾਂ ਵਾਂਗੂ ਟੰਗਿਆ ਸੀ, ਤਾਂ ਭਾਈ ਰਣਜੀਤ ਸਿੰਘ ਬਿਆਨ ਦਿੰਦੇ ਸੀ ਕਿ ਇਹ ਤਰੀਕੇ ਗਲਤ ਨੇ, ਲੋਕਤੰਤਰ ਦਾ ਸਮਾਂ ਹੈ, ਕਾਨੂੰਨ ਦਾ ਯੁੱਗ ਹੈ। ਹੁਣ ਤਾਂ ਭਾਈ ਗੁਰਜੀਤ ਸਿੰਘ ਲੋਕਤੰਤਰੀ ਤਰੀਕੇ ਹੀ ਮੰਗ ਕਰ ਰਹੇ ਨੇ, ਲੋਕਤੰਤਰ ਦੇ ਤਰੀਕੇ ਪ੍ਰਦਰਸ਼ਨ ਕਰ ਰਹੇ ਨੇ। ਹੁਣ ਤੁਸੀਂ ਸਾਥ ਕਿਉਂ ਨਹੀਂ ਦਿੰਦੇ? ਨਾ ਤਾਂ ਤੁਸੀਂ ਸੋਧਾ ਲਾਉਣ ਵਾਲਿਆਂ ਦਾ ਸਾਥ ਦਿੱਤਾ, ਨਾ ਤੁਸੀਂ ਸ਼ਾਂਤਮਈ ਸੰਘਰਸ਼ ਕਰਨ ਵਾਲੇ ਭਾਈ ਗੁਰਜੀਤ ਸਿੰਘ ਦਾ ਸਾਥ ਦਿੱਤਾ। ਹੋਰ ਦੱਸੋ, ਤੁਸੀਂ ਜਿਹੜੇ ਪ੍ਰਚਾਰਕ ਹੋ, ਤੁਸੀਂ ਡੇਰੇਦਾਰ ਹੋ, ਤੁਸੀਂ ਕਿਹੜੇ ਤਰੀਕੇ ਬੇਅਦਬੀ ਰੋਕੋਗੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਵੀਡੀਓ ਰਾਹੀਂ ਬਹੁਤ ਜ਼ਰੂਰੀ ਜਾਣਕਾਰੀ ਪੰਜਾਬ ਦੇ ਲੋਕਾਂ ਤੱਕ ਪਹੁੰਚਾਉਣੀ ਚਾਹੁੰਦੇ ਹਾਂ ਕਿ ਤਕਰੀਬਨ ਨੌ ਮਹੀਨਿਆਂ ਤੋਂ ਸਰਬ ਧਰਮ ਗ੍ਰੰਥਾਂ ਦੀ ਬੇਅਦਬੀ ਰੋਕਣ ਦੀ ਕਾਨੂੰਨ ਨੂੰ ਮੰਗ ਨੂੰ ਲੈ ਕੇ ਜਿਹੜੇ ਭਾਈ ਗੁਰਜੀਤ ਸਿੰਘ ਖਾਲਸਾ ਟਾਵਰ 'ਤੇ ਬੈਠੇ ਨੇ, ਅੱਜ ਉਹਨਾਂ ਨੂੰ ਤਕਰੀਬਨ ਨੌ ਮਹੀਨਿਆਂ ਦੇ ਨੇੜੇ ਹੋ ਗਏ। ਉਹਨਾਂ ਦੀ ਜਿਹੜੀ ਸਿਹਤ ਦੀ ਹਾਲਤ ਹੈ, ਦਿਨੋਂ ਦਿਨ ਵਿਗੜਦੀ ਵਿਗੜਦੀ ਇੱਥੇ ਤੱਕ ਆ ਚੁੱਕੀ ਹੈ ਕਿ ਉਹ ਅੱਜ ਬੇਹੋਸ਼ੀ ਦੀ ਹਾਲਤ ਵਿੱਚ ਮਿਲੇ ਨੇ। ਬੁਖਾਰ ਇੱਕ ਸੌ ਪੰਜ ਹੈ, ਬੀ ਪੀ ਢਾਈ ਸੌ ਦੇ ਨੇੜੇ ਜਾ ਰਿਹਾ ਹੋਇਆ ਉਹਨਾਂ ਦਾ। ਇਹ ਜੋ ਬੀ ਪੀ ਵੱਧ ਰਿਹਾ, ਆਪਾਂ ਸਭ ਜਾਣਦੇ ਹਾਂ ਕਿ ਕਿਸੇ ਸਮੇਂ ਕੋਈ ਬ੍ਰੇਨ ਹੈਮਰੇਜ ਵੀ ਹੋ ਸਕਦਾ ਜਾਂ ਕੋਈ ਭਾਣਾ ਵਾਪਰ ਸਕਦਾ ਹੈ।
ਪੰਜਾਬ ਦੀ ਸਰਕਾਰ ਤੱਕ ਹਰ ਪ੍ਰਕਾਰ ਦੇ ਡਾਕੂਮੈਂਟ, ਲੀਗਲ ਤੌਰ 'ਤੇ ਜੋ ਕਾਰਵਾਈ ਕਰਨ ਸੰਬੰਧੀ ਜ਼ਰੂਰੀ ਨੇ, ਸਭ ਕੁਝ ਪਹੁੰਚਾ ਦਿੱਤਾ ਗਿਆ। ਜੋ ਹੋਮ ਡਿਪਾਰਟਮੈਂਟ ਸਮਾਣੇ ਦੇ ਸਬ ਡਿਵੀਜ਼ਨਲ ਐਸਡੀਐਮ ਵੱਲੋਂ, ਡੀਸੀ ਪਟਿਆਲਾ ਵੱਲੋਂ, ਏਡੀਸੀ ਪਟਿਆਲਾ ਇੱਥੇ ਆਉਂਦੇ ਰਹੇ ਨੇ, ਉਹਨਾਂ ਦੇ ਦੱਸਣ ਮੁਤਾਬਕ ਇਹ ਸਾਰੀ ਕਾਰਵਾਈ ਹੁਣ ਮੁੱਖ ਮੰਤਰੀ ਭਗਵੰਤ ਮਾਨ ਦੇ ਦਫ਼ਤਰ ਵਿੱਚ ਪੈਂਡਿੰਗ ਹੈ, ਪਰ ਭਗਵੰਤ ਮਾਨ ਵੱਲੋਂ ਇਸ ਮਾਮਲੇ ਵਿੱਚ ਕੋਈ ਕਦਮ ਨਹੀਂ ਚੁੱਕਿਆ ਜਾ ਰਿਹਾ। ਇਸ ਦਾ ਕਾਰਨ ਜੋ ਸਮਝ ਲੱਗਦੀ ਹੈ ਕਿ ਜਾਂ ਤਾਂ ਬੇਅਦਬੀ ਕਰਨ ਵਾਲੀਆਂ ਤਾਕਤਾਂ ਇੰਨੀਆਂ ਕੁ ਜ਼ਿਆਦਾ ਤਾਕਤਵਰ ਨੇ ਕਿ ਉਹ ਪੰਜਾਬ ਸਰਕਾਰ ਨੂੰ ਰੋਕ ਰਹੀਆਂ ਨੇ ਇਹ ਕਾਨੂੰਨ ਬਣਾਉਣ ਤੋਂ, ਜਦ ਕਿ ਆਪਾਂ ਇਹ ਸਮਝਦੇ ਹਾਂ ਕਿ ਸਿਆਸੀ ਤੌਰ 'ਤੇ ਇਹ ਕਾਨੂੰਨ ਬਣਾਉਣਾ ਪੰਜਾਬ ਸਰਕਾਰ ਲਈ ਬਹੁਤ ਲਾਹੇਵੰਦ ਹੈ, ਇਹਨਾਂ ਨੂੰ ਇਹਦਾ ਬਹੁਤ ਫਾਇਦਾ ਮਿਲ ਸਕਦਾ, ਪਰ ਫਿਰ ਵੀ ਇਹਨਾਂ ਦੀ ਹਿੰਮਤ ਨਹੀਂ ਪੈ ਰਹੀ ਇਸ ਮਾਮਲੇ ਵਿੱਚ ਛੇਤੀ ਕੋਈ ਕਦਮ ਚੱਕਣ ਦੀ। ਕੱਲ੍ਹ ਛੱਬੀ ਜੂਨ ਨੂੰ ਵੀ ਕੈਬਨਿਟ ਦੀ ਮੀਟਿੰਗ ਹੋਈ ਹੈ, ਉਹਦੇ ਵਿੱਚ ਛੋਟੇ-ਛੋਟੇ ਮਸਲਿਆਂ ਬਾਰੇ ਐਕਟ ਬਣਾਏ ਜਾ ਰਹੇ ਨੇ, ਨੋਟੀਫਿਕੇਸ਼ਨ ਜਾਰੀ ਕੀਤੇ ਜਾ ਰਹੇ ਨੇ। ਉਸ ਮੀਟਿੰਗ ਤੋਂ ਇਸ ਤਰ੍ਹਾਂ ਲੱਗਦਾ ਜਿਵੇਂ ਭਾਈ ਗੁਰਜੀਤ ਸਿੰਘ ਨੂੰ ਤੇ ਸਾਨੂੰ ਚਿੜਾਇਆ ਜਾ ਰਿਹਾ, ਸਾਨੂੰ ਇਹ ਦੱਸਿਆ ਜਾ ਰਿਹਾ ਕਿ ਦੇਖੋ, ਅਸੀਂ ਕੈਬਨਿਟ ਮੀਟਿੰਗਾਂ ਵੀ ਕਰ ਰਹੇ ਹਾਂ, ਅਸੀਂ ਐਕਟ ਵੀ ਬਣਾ ਰਹੇ ਹਾਂ, ਅਸੀਂ ਕਾਨੂੰਨ ਵੀ ਪਾਸ ਕਰ ਰਹੇ ਹਾਂ, ਪਰ ਜਿਹੜੀ ਤੁਹਾਡੀ ਮੰਗ ਹੈ ਉਹਦੇ ਬਾਰੇ ਅਸੀਂ ਵਿਚਾਰ ਨਹੀਂ ਕਰ ਰਹੇ। ਬੇਅਦਬੀ ਦੇ ਦੋਸ਼ੀਆਂ ਨੂੰ ਤਾਂ ਸਰਕਾਰ ਸਿਕਿਉਰਟੀਆਂ ਦਿੰਦੀ ਹੈ, ਉਹਨਾਂ ਨੂੰ ਬਹੁਤ ਵੱਡੇ ਪੱਧਰ 'ਤੇ ਉਹਨਾਂ ਨੂੰ ਬਚਾਉਣ ਵਾਸਤੇ ਸਰਕਾਰੀ ਤਨਖਾਹਾਂ ਦੇ ਮੁਲਾਜ਼ਮ ਲੱਗਦੇ ਨੇ, ਜੋ ਆਮ ਲੋਕਾਂ ਦੇ ਟੈਕਸ ਨੇ। ਪਰ ਬੇਅਦਬੀ ਰੋਕਣ ਲਈ ਭਾਈ ਗੁਰਜੀਤ ਸਿੰਘ, ਜਿਹੜਾ ਤਕਰੀਬਨ ਨੌ ਮਹੀਨਿਆਂ ਤੋਂ ਜੇਲ੍ਹ ਤੋਂ ਵੀ ਬੁਰੀ ਸਜ਼ਾ ਭੁਗਤ ਰਿਹਾ, ਉਹ ਟਾਵਰ ਦੇ ਉੱਪਰ ਬੈਠਾ, ਕਿਉਂਕਿ ਜੇਲ੍ਹ ਦੇ ਵਿੱਚ ਤਾਂ ਲੋਕਾਂ ਨੂੰ ਤੁਰਨ ਫਿਰਨ ਦੀ, ਆਉਣ ਜਾਣ ਦੀ ਖੁੱਲ੍ਹ ਮਿਲਦੀ ਹੈ, ਬੰਦੀ ਖੁੱਲ੍ਹਦੀ ਹੈ, ਪਰ ਉਹ ਜਿਹੜੀ ਜਗ੍ਹਾ 'ਤੇ ਬੈਠਾ ਸਿਰਫ ਖੜ੍ਹਨ ਬੈਠਣ ਜੋਗੀ ਜਗ੍ਹਾ। ਹੁਣ ਦੱਸੋ, ਪੰਜਾਬ ਦੀ ਸਰਕਾਰ ਬੇਅਦਬੀ ਦੇ ਦੋਸ਼ੀਆਂ ਦੇ ਨਾਲ ਹੈ ਜਾਂ ਬੇਅਦਬੀ ਰੋਕਣ ਵਾਲਿਆਂ ਦੇ ਨਾਲ ਹੈ? ਇਸ ਗੱਲ ਦੀ ਸਾਨੂੰ ਬਹੁਤ ਜ਼ਿਆਦਾ ਸ਼ਿਕਾਇਤ ਹੈ ਪੰਜਾਬ ਸਰਕਾਰ ਤੋਂ, ਆਮ ਆਦਮੀ ਪਾਰਟੀ ਤੋਂ, ਮੁੱਖ ਮੰਤਰੀ ਭਗਵੰਤ ਮਾਨ ਤੋਂ, ਕੈਬਨਿਟ ਤੋਂ। ਜਦੋਂ ਕੋਈ ਮੌਜੂਦਾ ਸਰਕਾਰ ਲੋਕਾਂ ਦੇ ਹੱਕੀ ਮੰਗਾਂ ਦੀ ਸੁਣਵਾਈ ਨਾ ਕਰੇ ਤਾਂ ਆਪੋਜੀਸ਼ਨ ਦਾ ਫਰਜ਼ ਬਣਦਾ ਹੈ ਕਿ ਉਹ ਸਰਕਾਰ 'ਤੇ ਦਬਾਅ ਬਣਾਵੇ, ਸਰਕਾਰ ਦੇ ਵਿਰੁੱਧ ਆਮ ਲੋਕਾਂ ਦਾ ਸਾਥ ਦੇਵੇ। ਪੰਜਾਬ ਵਿੱਚ ਮੁੱਖ ਵਿਰੋਧੀ ਧਿਰ ਹੈ ਕਾਂਗਰਸ ਪਾਰਟੀ, ਪਰ ਕਾਂਗਰਸ ਪਾਰਟੀ ਵੀ ਚੁੱਪ ਹੈ।
ਇਹ ਮੈਂ ਵਾਰੀ-ਵਾਰੀ ਤਾਂ ਹੀ ਕਹਿ ਰਿਹਾ ਕਿ ਵਿਰੋਧੀ ਜਿਹੜੇ ਬੇਅਦਬੀ ਕਰਨ ਵਾਲੀਆਂ ਤਾਕਤਾਂ ਨੇ, ਉਹਨਾਂ ਦੀ ਤਾਕਤ ਦਾ ਅੰਦਾਜ਼ਾ ਆਪਾਂ ਇਸ ਗੱਲ ਤੋਂ ਲਾ ਸਕਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ, ਪੰਜਾਬ ਸਰਕਾਰ ਵੀ ਕੋਈ ਠੋਸ ਕਦਮ ਨਹੀਂ ਚੁੱਕ ਰਹੀ ਅਤੇ ਮੁੱਖ ਵਿਰੋਧੀ ਧਿਰ ਕਾਂਗਰਸ ਪਾਰਟੀ ਵੀ ਚੁੱਪ ਹੈ, ਭਾਜਪਾ ਵੀ ਚੁੱਪ ਹੈ, ਅਕਾਲੀ ਦਲ ਵੀ ਚੁੱਪ ਹੈ। ਇਹ ਸਭ ਕਿਤੇ ਨਾ ਕਿਤੇ ਭਾਈ ਗੁਰਜੀਤ ਸਿੰਘ ਦੀ ਇਸ ਹਾਲਤ ਲਈ ਜ਼ਿੰਮੇਵਾਰ ਨੇ। ਜੋ ਅੱਜ ਗੱਲਬਾਤ ਚੱਲ ਰਹੀ ਹੈ ਮੋਰਚਾ ਕੋਆਰਡੀਨੇਟਰ ਗੁਰਪ੍ਰੀਤ ਸਿੰਘ ਜੀ ਦੀ ਪ੍ਰਸ਼ਾਸਨ ਨਾਲ, ਥੋੜ੍ਹੇ ਸਮੇਂ ਵਿੱਚ ਹੀ ਕੋਈ ਜੇਕਰ ਠੋਸ ਗੱਲ ਜਵਾਬ ਮਿਲਦਾ ਹੈ ਤਾਂ ਠੀਕ ਹੈ, ਨਹੀਂ ਅਗਲਾ ਪ੍ਰੋਗਰਾਮ ਜੋ ਮੁਮਕਿਨ ਹੋਊਗਾ, ਜਿਹੜੇ ਉੱਥੇ ਸੇਵਾ ਨਿਭਾ ਰਹੇ ਨੇ, ਸਾਡਾ ਸਾਥ ਦੇ ਰਹੇ ਨੇ, ਉਹਨਾਂ ਨਾਲ ਸਲਾਹ ਕਰਕੇ ਛੇਤੀ ਹੀ ਦੱਸਿਆ ਜਾਊਗਾ। ਜੋ ਉਪਰਾਲਾ ਸਾਡੇ ਵੱਲੋਂ ਹੋਊਗਾ ਅਸੀਂ ਕਰਾਂਗੇ, ਪਰ ਸਾਡੀ ਐਡੀ ਸਮਰੱਥਾ ਨਹੀਂ, ਸਾਡਾ ਐਡਾ ਕੱਦ ਨਹੀਂ ਕਿ ਅਸੀਂ ਇੱਕ ਕਾਲ 'ਤੇ ਬਹੁਤ ਵੱਡੇ ਇਕੱਠ ਕਰ ਸਕੀਏ। ਜਿਹੜੇ ਸਾਡੇ ਸਿੱਖ ਕੌਮ ਦੇ ਪ੍ਰਚਾਰਕਾਂ, ਸਾਡੇ ਬਾਬਿਆਂ, ਸਾਡੇ ਡੇਰੇਦਾਰਾਂ, ਸਾਡੇ ਬ੍ਰਹਮ ਗਿਆਨੀਆਂ ਕੋਲੇ ਤਾਕਤ ਹੈ, ਉਹ ਚੁੱਪ ਨੇ। ਗੱਲ ਉਹ ਗੁਰਬਾਣੀ ਅਨੁਸਾਰ ਜੀਵਨ ਜਿਉਣ ਦੇ ਉਪਦੇਸ਼ ਦਿੰਦੇ ਨੇ, ਪਰ ਗੁਰਬਾਣੀ ਦੀ ਬੇਅਦਬੀ ਰੋਕਣ ਦੇ ਸੰਘਰਸ਼ ਵਿੱਚ ਆਉਣ ਦੀ ਉਹਨਾਂ ਦੀ ਜੁਰਤ ਨਹੀਂ ਹੈ। ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਇੱਥੇ ਸਾਡੇ ਤੋਂ ਵੀਹ ਕਿਲੋਮੀਟਰ ਦੂਰ ਬੈਠੇ ਨੇ। ਜਦੋਂ ਦਿੱਲੀ ਦੇ ਕਿਸਾਨ ਅੰਦੋਲਨ ਸਮੇਂ ਇੱਕ ਬੇਅਦਬੀ ਦੇ ਦੋਸ਼ੀਆਂ ਦਾ ਨਿਹੰਗ ਸਿੰਘਾਂ ਨੇ ਸੋਧਾ ਲਾ ਕੇ ਉਹਨੂੰ ਕਾਂ ਵਾਂਗੂ ਟੰਗਿਆ ਸੀ, ਤਾਂ ਭਾਈ ਰਣਜੀਤ ਸਿੰਘ ਬਿਆਨ ਦਿੰਦੇ ਸੀ ਕਿ ਇਹ ਤਰੀਕੇ ਗਲਤ ਨੇ, ਲੋਕਤੰਤਰ ਦਾ ਸਮਾਂ ਹੈ, ਕਾਨੂੰਨ ਦਾ ਯੁੱਗ ਹੈ। ਹੁਣ ਤਾਂ ਭਾਈ ਗੁਰਜੀਤ ਸਿੰਘ ਲੋਕਤੰਤਰੀ ਤਰੀਕੇ ਹੀ ਮੰਗ ਕਰ ਰਹੇ ਨੇ, ਲੋਕਤੰਤਰ ਦੇ ਤਰੀਕੇ ਪ੍ਰਦਰਸ਼ਨ ਕਰ ਰਹੇ ਨੇ। ਹੁਣ ਤੁਸੀਂ ਸਾਥ ਕਿਉਂ ਨਹੀਂ ਦਿੰਦੇ? ਨਾ ਤਾਂ ਤੁਸੀਂ ਸੋਧਾ ਲਾਉਣ ਵਾਲਿਆਂ ਦਾ ਸਾਥ ਦਿੱਤਾ, ਨਾ ਤੁਸੀਂ ਸ਼ਾਂਤਮਈ ਸੰਘਰਸ਼ ਕਰਨ ਵਾਲੇ ਭਾਈ ਗੁਰਜੀਤ ਸਿੰਘ ਦਾ ਸਾਥ ਦਿੱਤਾ। ਹੋਰ ਦੱਸੋ, ਤੁਸੀਂ ਜਿਹੜੇ ਪ੍ਰਚਾਰਕ ਹੋ, ਤੁਸੀਂ ਡੇਰੇਦਾਰ ਹੋ, ਤੁਸੀਂ ਕਿਹੜੇ ਤਰੀਕੇ ਬੇਅਦਬੀ ਰੋਕੋਗੇ? ਜਾਂ ਤਾਂ ਸਾਨੂੰ ਉਹ ਤਰੀਕਾ ਦੱਸ ਦਿਓ, ਤੁਸੀਂ ਸੰਘਰਸ਼ ਸ਼ੁਰੂ ਕਰੋ, ਅਸੀਂ ਤਾਂ ਤੁਹਾਡਾ ਵੀ ਸਾਥ ਦੇਣ ਦੀ ਕੋਸ਼ਿਸ਼ ਕਰਾਂਗੇ। ਜੇ ਤੁਸੀਂ ਹੁਣ ਵੀ ਚੁੱਪ ਰਹੇ ਤਾਂ ਇਤਿਹਾਸ ਦੇ ਵਿੱਚ ਤੁਸੀਂ ਸਭ ਕਲੰਕਿਤ ਹੋ ਜਾਓਗੇ।